ਪੰਜਾਬ ਸਰਕਾਰ ਦੀਆਂ ਹਦਾਇਤਾਂ ਅਤੇ ਮਾਣਯੋਗ ਡੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਵਿੱਚ ਸੇਫ ਸਕੂਲ ਵਾਹਨ ਸਕੀਮ ਨੂੰ ਲਾਗੂ ਕਰਨ ਲਈ ਸਕੂਲ ਬੱਸਾਂ ਦੀ ਚੈਕਿੰਗ ਕੀਤੀ ਗਈ ਸੀਗੀ। ਚੈਕਿੰਗ ਦੌਰਾਨ ਜਿਨ੍ਹਾਂ ਵਹੀਕਲਾਂ ਵਿੱਚ ਕਮੀਆਂ ਪਾਈਆਂ ਗਈਆਂ, ਉਹਨਾਂ ਸਾਰੇ ਵਹੀਕਲਾਂ ਦੇ, ਜਿਨ੍ਹਾਂ ਚਾਹੇ ਕਿਸੇ ਲੇਡੀ ਅਟੈਂਡੈਂਟ ਨਹੀਂ ਸੀਗਾ, ਜਿੱਥੇ ਗਰਲ ਚਾਈਲਡ ਬੈਠੇ ਸੀਗੇ, ਚਾਹੇ ਉਹ ਸੀਟਿੰਗ ਕਪੈਸਿਟੀ ਤੋਂ ਵੱਧ ਬਿਠਾਏ ਹੋਏ ਸੀਗੇ ਬੱਚੇ, ਚਾਹੇ ਕੋਈ ਫਿਟਨੈਸ ਸਰਟੀਫਿਕੇਟ ਨਹੀਂ ਸੀਗਾ ਜਾਂ ਕੋਈ ਹੋਰ ਡਾਕੂਮੈਂਟਸ ਦੇ ਵਿੱਚ ਕਮੀਆਂ ਸੀਗੀਆਂ, ਉਹਨਾਂ ਸਾਰੀਆਂ ਕਮੀਆਂ ਨੂੰ ਲੈ ਕੇ ਵਹੀਕਲਾਂ ਦੇ ਚਲਾਨ ਕੱਟੇ ਗਏ ਹੈ। ਤਕਰੀਬਨ ਪੰਦਰਾਂ ਤੋਂ ਪੰਦਰਾਂ ਦੇ ਕਰੀਬ ਵਹੀਕਲਾਂ ਦੇ ਚਲਾਨ ਹੋਏ ਹੈ ਅਤੇ ਫਿਊਚਰ ਦੇ ਵਿੱਚ ਵੀ ਇਹ ਉਹੀ ਚੈਕਿੰਗ ਰੂਟੀਨ 'ਚ ਜਾਰੀ ਰਹੂਗੀ ਸਕੂਲ ਬੱਸਾਂ ਦੀ। ਕੋਈ ਵੀ ਵਹੀਕਲ ਜਿਹੜਾ ਚੱਲਣ ਲਾਇਕ ਨਹੀਂ ਹੈਗਾ ਰੋਡ 'ਤੇ, ਉਹਨੂੰ ਬਾਊਂਡ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਵਹੀਕਲ ਬਾਊਂਡ ਕੀਤੇ ਹੈ, ਰੂਟੀਨ ਦੇ ਵਿੱਚ ਫਿਊਚਰ ਦੇ ਵਿੱਚ ਵੀ ਕੀਤੇ ਜਾਣਗੇ। ਔਰ ਜਿਹੜੀ ਸੇਫ ਸਕੂਲ ਵਾਹਨ ਸਕੀਮ ਹੈ, ਇਹਦੇ ਤਹਿਤ ਜਿਹੜੀਆਂ ਗਾਈਡਲਾਈਨਜ਼ ਹੈ ਗੌਰਮੈਂਟ ਦੀਆਂ, ਇਹਨਾਂ ਨੂੰ ਹਰ ਹਾਲਤ ਦੇ ਵਿੱਚ ਲਾਗੂ ਕੀਤਾ ਜਾਊ। ਬੱਚਿਆਂ ਦੀ ਸੇਫਟੀ ਨੂੰ ਲੈ ਕੇ, ਬੱਚਿਆਂ ਦੀ ਜ਼ਿੰਦਗੀ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਨੂੰ ਸਮਝੌਤਾ ਨਹੀਂ ਕਰਨ ਦਿੱਤਾ ਜਾਊ। ਲੋਡ ਜਿਨ੍ਹਾਂ 'ਚ ਸੀਗੇ, ਸੀਟਿੰਗ ਕਪੈਸਿਟੀ ਤੋਂ ਵੱਧ ਸੀਗੇ, ਉਹਨਾਂ ਦੇ ਵੀ ਚਲਾਨ ਕੀਤੇ ਹੈ, ਅੱਜ ਵੀ ਚਲਾਨ ਹੋਏ ਆ ਉਹਨਾਂ ਦੇ।
ਇੱਕ ਜੀ ਸ਼ਹਿਰ ਦੇ ਵਿੱਚ ਨਾ ਤਿੰਨ ਪਹੀਆਂ ਵਾਲੇ ਜਿਹੜੇ ਟੈਂਪੂ ਆ, ਉਹ ਬਹੁਤ ਜ਼ਿਆਦਾ ਬੱਚੇ ਪੜਾ।
ਉਹਨਾਂ 'ਤੇ ਵੀ ਸੈਪਰੇਟ ਤੌਰ 'ਤੇ ਕਾਰਵਾਈ ਕਰ ਰਹੇ ਹਾਂ ਜੀ। ਜਿਹੜੇ ਤਿੰਨ ਵਜੇ ਸਾਡੇ ਧਿਆਨ ਦੇ ਵਿੱਚ ਹੈ, ਉਹ ਜਿਹੜੇ ਲੋਕਲ ਟ੍ਰੈਫਿਕ ਪੁਲਿਸ ਹੈ, ਉਹਨਾਂ ਦੇ ਇੰਚਾਰਜ, ਉਹਨਾਂ ਨਾਲ ਵੀ ਗੱਲ ਹੋਈ ਹੈ।
ਹੂੰ।
ਅੱਜ ਮੌਕੇ 'ਤੇ ਉਹ ਵੀ ਸੀਗੇ, ਉਹ ਵੀ ਚਲਾਨ ਕਰ ਰਹੇ ਹੈ। ਠੀਕ ਹੈ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਚੈਕਿੰਗ ਹੋ ਗਈ ਹੈ, ਉਹ ਹੋ ਰਹੀ ਹੈ।
ਠੀਕ ਹੈ ਜੀ। ਹੁਣ ਕਿੰਨੇ ਕੁ ਸਕੂਲਾਂ ਦੇ ਕਿੰਨੇ ਕੁ ਕਰ ਲਏ ਜੀ?
ਹੁਣ ਫਿਲਹਾਲ ਇੱਕ ਦੋ ਸਕੂਲਾਂ ਦੀ ਹੋਈ ਹੈ, ਰਿਮੇਨਿੰਗ ਡੇ ਦੇ ਵਿੱਚ, ਠੀਕ ਹੈ, ਚੈਕਿੰਗ ਕਰਦੇ ਹੋਏ ਖਾਸ ਤੌਰ 'ਤੇ ਧਿਆਨ ਰੱਖਿਆ ਜਾ ਰਿਹਾ ਹੈ ਕਿ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਇਨਕਨਵੀਨੀਅੰਸ ਨਾ ਹੋਵੇ, ਕਿ ਬੱਚੇ ਧੁੱਪ ਦਾ, ਗਰਮੀ ਦਾ ਸੀਜ਼ਨ ਹੈ, ਬੱਚਿਆਂ ਨੂੰ ਵੇਟ ਨਾ ਕਰਨੀ ਪਵੇ, ਬੱਚਿਆਂ ਨੂੰ ਰੋਡ 'ਤੇ ਨਾ ਖੜ੍ਹਨਾ ਪਵੇ, ਬੱਚਿਆਂ ਨੂੰ ਸਕੂਲ ਜਾਣ ਲੱਗੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਅਪੀਲ।
ਹੋਰ
ਤੁਸੀਂ ਅੱਜ ਵੈਨਾਂ ਦੀ ਚੈਕਿੰਗ ਕੀਤੀ ਹੈ, ਉਹਦੇ ਵਿੱਚ ਹਰ ਫੈਸਿਲਿਟੀ ਪੂਰੀ ਹੈ ਜੀ? ਫਸਟ ਏਡ, ਕੋਈ ਅੱਗ ਬੁਝਾਊ ਯੰਤਰ ਜਾਂ ਉਹ?
ਕਾਫੀ ਕਾਫੀ ਵੈਨਾਂ ਦੇ ਵਿੱਚ ਘੱਟ ਸੀ ਜੀ।
ਉਹਨਾਂ ਨੂੰ ਕੀ ਹਦਾਇਤਾਂ ਦਿੱਤੀਆਂ?
ਚਲਾਨ ਕੱਟੇ ਜੀ ਉਹਨਾਂ ਨੇ, ਨਾਲੇ ਫਿਊਚਰ ਦੇ ਵਿੱਚ ਉਹਨਾਂ ਨੂੰ ਹਦਾਇਤਾਂ ਕੀਤੀਆਂ ਕਿ ਇਹ ਚੈਕਿੰਗ ਦੁਬਾਰਾ ਵੀ ਉਹਨਾਂ ਦੇ ਸਕੂਲ ਦੇ ਵਿੱਚ ਵੀ ਹੋ ਸਕਦੀ ਹੈ। ਠੀਕ ਹੈ, ਜੇ ਦੁਬਾਰਾ ਉਹ ਹੁੰਦੀ ਹੈ ਤਾਂ ਅਫੈਂਸ ਜਿਹੜਾ ਹੈਗਾ ਉਹਦੇ ਤਾਬੇ ਪਹਿਲਾਂ ਨਾਲੋਂ ਵੱਧ ਜੁਰਮਾਨਾ ਕੀਤਾ ਜਾਊਗਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ।
ਸਿਰਫ ਜੁਰਮਾਨਾ ਕਰਕੇ ਹੀ ਛੱਡ ਦਿੱਤਾ ਜਾਊ ਜਾਂ ਬਾਊਂਡ ਕੀਤੇ ਜਾਣਗੇ?
ਨਹੀਂ, ਬੌਂਡ ਵੀ ਕਰ ਰਹੇ ਜੀ, ਕੀਤੀਆਂ। ਬੇਨਤੀ ਹੈ ਕਿ ਪਹਿਲਾਂ ਵੀ ਪਰਸੋਂ ਮੀਟਿੰਗ ਕੀਤੀ ਸੀ ਜੀ ਕਿ ਆਪਣਾ ਵਹੀਕਲ ਨਾਲ ਸੰਬੰਧਿਤ ਸਾਰੇ ਕਾਗਜ਼ਾਤ ਮੁਕੰਮਲ ਰੱਖਣ। ਕੋਈ ਵੀ ਮਤਲਬ ਫਿਟਨੈਸ ਨੂੰ ਲੈ ਕੇ ਖਾਸ ਤੌਰ 'ਤੇ ਸੀਟਿੰਗ ਕਪੈਸਿਟੀ ਤੋਂ ਵੱਧ ਬੱਚੇ ਬਿਠਾਉਣ ਤੋਂ, ਠੀਕ ਹੈ, ਇਸ ਤਰ੍ਹਾਂ ਅਵੋਇਡ ਕੀਤਾ ਜਾਵੇ। ਅਨਫਿਟ ਵਹੀਕਲਾਂ ਨੂੰ ਰੋਡ 'ਤੇ ਨਾ ਉਤਾਰਿਆ ਜਾਵੇ। ਜੇਕਰ ਕੋਈ ਅਜਿਹਾ ਵਹੀਕਲ ਸਾਡੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਇਮੀਡੀਏਟਲੀ ਇੰਪਾਊਂਡ ਕੀਤਾ ਜਾਊਗਾ ਜੀ। ਇਸ ਦੇ ਨਾਲ ਨਾਲ ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਜਦੋਂ ਕੋਈ ਆਪਣੇ ਬੱਚੇ ਨੂੰ ਬਿਠਾਉਂਦੇ ਆ ਤਾਂ ਉਹ ਜਿਹੜੇ ਵਹੀਕਲ ਦੇ ਵਿੱਚ ਬਿਠਾਉਣ ਲੱਗੇ ਆ, ਉਹਦੇ ਬਾਰੇ ਖੁਦ ਵੀ ਥੋੜ੍ਹਾ ਉਹ ਧਿਆਨ ਰੱਖਣਾ ਕਿ ਉਹ ਵਹੀਕਲ ਓਵਰਲੋਡ ਕਪੈਸਿਟੀ ਤਾਂ ਨਹੀਂ ਹੈਗਾ, ਉਹ ਵਹੀਕਲ ਕੰਡਮ ਹਾਲਤ ਦੇ ਵਿੱਚ ਤਾਂ ਨਹੀਂ ਹੈਗਾ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਮੰਦਭਾਗੀ ਘਟਨਾ ਨਾ ਹੋ ਸਕੇ।